ਸਟਾਪਸ਼ਨ ਕਾਲ ਕੀਤੀ ਵੀ ਸੀਗੀ ਤੇ ਫਾਇਰਿੰਗ ਕੀਤੀ ਸੀਗੀ। ਉਮਨਿਕਰਨ ਤੋਂ ਸਾਡੇ ਪلیس ਪਾਰਟੀ ਨੇ ਫੜ ਲਈ ਤਿੰਨ ਵਿਅਕਤੀ ਗ੍ਰਿਫਤਾਰ ਹਨ। ਇਹਨਾਂ ਦਾ ਇਹਨਾਂ ਦਾ ਕ੍ਰਿਮਨਲ ਬੈਕਗ੍ਰਾਉਂਡ ਹੈ। ਤਿੰਨ ਜਿਹੜੇ ਵਿਅਕਤੀ ਹੈ ਇਹ 35 ਮੁਕਦਮੇ ਦਰਜਾ ਹਨ। ਗੁਰਪ੍ਰੀਤ ਚਾਰ ਮੁਕਦਮੇ ਤਰਨਤਾਰਨ ਦਾ ਰਹਿਣ ਵਾਲਾ ਹੈ। ਇੱਕ ਭੁਪਿੰਦਰ ਹੈ ਉਹ ਹੁਸ਼ਿਆਰਪੁਰ ਦਾ ਰਹਿਣ ਵਾਲਾ ਤਿੰਨ ਮੁਕਦਮੇ 23 ਮੁਕਦਮੇ ਅਫੇਅਰਸ ਅਗੇਂਸਟ ਹੈ। ਹੰਡ ਟੂ ਕਾਈਟੀ ਮਟਰਾਈਟਮ ਟੂ ਮਟਰ। ਤੀਜਾ ਹੈ ਜਗਰੂਪ ਸਿੰਘ ਇਹ ਵੀ ਤਰਨਤਾਰਨ ਦਾ ਰਹਿਣ ਵਾਲਾ ਹੈ ਅੱਠ ਪਰਚੇ ਦਿੱਤੇ ਦਰਜਾ ਹੈ। ਇਕ ਹੋਰ ਵਿਅਕਤੀ ਆਇਡੈਂਟੀਫਾਈ ਹੋਇਆ ਹੈ ਜਿਹੜਾ ਯਾਦਵਿੰਦਰ ਹੈ ਇਹ ਵੀ ਤਰੰਤਵੰਦ ਰਹਿਣ ਵਾਲਾ ਹੈ ਇਹਦਾ ਟਾਰਗੇਟ ਚੂਜ਼ ਜਿਹੜਾ ਚੂਜ਼ ਕੀਤਾ ਸੀਗਾ ਉਹ ਯਾਦਵਿੰਦਰ ਨੇ ਕੀਤਾ ਸੀਗਾ ਇਸ ਸਾਡੀ ਪ੍ਰਾਇਮਰੀ ਜਿਹੜੀ ਇਨਵੈਸਟੀਗੇਸ਼ਨ ਉਹਦੇ ਚ ਆਈ ਹੈ ਯਾਦਵਿੰਦਰ ਤੇ ਲੰਡਾ ਅਬਰਾਡ ਇਕੱਠੇ ਰਹੇ ਤੇ ਇਹਨਾਂ ਦੀ ਅਰੈਸਟ ਤੋਂ ਚਾਰ ਪੰਜ ਹੋਰ ਮਕਦਮਾਂ ਅਨਟ੍ਰੇਸਟ ਬੜੀ ਜਿਲਾਂ ਦੇ ਮਾਜੇ ਦੇ ਜ਼ਿਆਦਾ ਉਹ ਵੀ ਟ੍ਰੇਸ ਹੋ ਗਏ ਚੋਲਾ ਸ਼ਾਪ ਸਾਫ ਜਿਹੜੀ ਗੋਲੀ ਚੱਲੀ ਸੀਗੀ ਰੂਟ ਫੈਸ਼ਨ ਸ਼ਾਪ ਉਹ ਵੀ ਨਾ ਨੂੰ ਐਗਜ਼ੀਕਿਊਟਿਵ ਸੀ ਸਰ ਕਿਤੇ ਜਲੰਧਰ ਦੁਨੀਆ ਚੱਲੀਆਂ ਸੀ ਇਹਨਾਂ ਨੇ ਕਿੰਨੀ ਡਿਮਾਂਡ ਕੀਤੀ ਸੀ ਕੋਈ ਇਹਨਾਂ ਦੇ ਪੁਰਾਣੀ ਸੀ ਨਹੀ ਪੁਰਾਣੀ ਕੋਈ ਰੰਜਿਸ਼ ਨਹੀਂ ਸੀਗੀ ਜੀ ਡਿਮਾਂਡ ਇਹਨਾਂ ਨੇ ਜ਼ਰੂਰ ਕੀਤੀ ਸੀਗੀ ਫੋਰ ਸਿਕਿਉਰਿਟੀ ਰੀਜ਼ਨਸ ਲਈ ਤੁਹਾਨੂੰ 10-15 ਹਫ਼ਤੇ ਕਿੰਨੀ ਦੀ ਡਿਮਾਂਡ ਕੀਤੀ ਸੀਗੀ ਡਿਮਾਂਡ ਕਰਨ ਤੋਂ 2-3 ਦਿਨ ਬਾਅਦ ਇਹਨਾਂ ਨੇ ਗੋਲੀਆਂ ਵੀ ਚਲਾਤੀ ਸੀ ਇਹ ਕੀ ਦੋਤੇ ਮਾਮਲੇ ਜੋ ਜਲੰਧਰ ਦੇ ਮਾਮਲੇ ਨਹੀਂ ਜਲੰਧਰ ਜਲੰਧਰ ਪੱਲਾ ਜੀ ਕਿੰਨੇ ਜਾਣੇ ਗ੍ਰੈਪਰ ਗ੍ਰੈਪਰ ਵੈਪਨ ਜਿਹੜਾ ਹੈ ਜਿਨੇ ਵੈਪਨ ਪ੍ਰੋਵਾਈਡ ਕੀਤਾ ਸੀਗਾ ਉਹ ਵਿਅਕਤੀ ਨੂੰ ਨਾਮਿਨੇਟ ਕਰ ਲਿਆ ਹੈ ਆਇਡੈਂਟੀਫਾਈ ਹੋ ਗਿਆ ਜੀ ਉਹ ਵੀ ਜਲਦੀ ਕਰ